Hello everyone, welcome back to my YouTube channel. I hope ਕਿ ਤੁਸੀਂ ਸਾਰੇ ਜਾਣੇ ਠੀਕ ਹੋਵੋਗੇ। ਤੇ ਅੱਜ ਦਾ ਵਲੌਗ ਮੇਰਾ ਹੈਗਾ ਜੀ ਖੀਰ ਬਣਾਉਣ ਦਾ। ਤੇ ਅੱਜ ਦਿਲ ਕਰਦਾ ਪਿਆ ਸੀ ਖੀਰ ਖਾਣ ਨੂੰ, ਤੇ ਮੈਂ ਸੋਚਿਆ ਚਲੋ ਆਪਾਂ ਮਿਲ ਕੇ ਸਾਰੇ ਜਣੇ ਖੀਰ ਹੀ ਬਣਾ ਲੈਂਦੇ ਅੱਜ। ਮੈਂ ਰੱਖਿਆ ਹੋਇਆ ਜੀ ਉੱਪਰ ਦੁੱਧ, ਇਹਨੂੰ ਮੈਂ ਬੋਇਲ ਕਰ ਲਿਆ ਹੋਇਆ ਆ। ਤੇ ਹੁਣ ਮੈਂ ਜਿਹੜੇ ਚੌਲ ਲਏ ਸੀਗੇ ਥੋੜੇ ਜਿਹੇ, ਤੇ ਉਹਨਾਂ ਨੂੰ ਮੈਂ ਚੰਗੀ ਤਰ੍ਹਾਂ ਧੋ ਕੇ ਤੇ ਦੇਖੋ ਭਿਉਂ ਕੇ ਰੱਖੇ ਹੋਏ ਆ। ਪਹਿਲਾਂ ਮੈਂ ਧੋ ਲਏ ਸੀਗੇ ਦੋ ਤਿੰਨ ਪਾਣੀ ਵਿੱਚ, ਤੇ ਹੁਣ ਮੈਂ ਭਿਉਂ ਕੇ ਰੱਖ ਲਏ ਹੋਏ ਸੀਗੇ। ਮੈਂ ਕਿਹਾ ਜਦ ਤੱਕ ਫਿਰ ਦੁੱਧ ਬੋਇਲ ਹੋ ਰਿਹਾ, ਚੰਗੀ ਤਰ੍ਹਾਂ ਰਿੱਝਦਾ ਪਿਆ, ਤੇ ਮੈਂ ਬਾਅਦ ਚ ਪਾਉਂਗੀ। ਠੀਕ ਹੈ, ਹੁਣ ਮੈਂ ਭਿੱਜਿਆ ਹੋਇਆ ਨੂੰ ਥੋੜਾ ਟਾਈਮ ਹੋ ਗਿਆ ਹੋਇਆ, ਤੇ ਹੁਣ ਮੈਂ ਇਹਨਾਂ ਨੂੰ ਵਿੱਚ ਪਾ ਦੇਣ ਲੱਗੀ ਹਾਂ ਦੁੱਧ ਦੇ। ਦੇਖਦੇ ਹਾਂ ਅਸੀਂ ਅਸੀਂ ਜਿਹੜੇ ਰਾਈਸ ਆ ਨਾ ਉਹ ਪਾ ਦੇਣ ਲੱਗੇ ਹਾਂ ਜੀ ਵਿੱਚ ਦੁੱਧ ਦੇ। ਬਿਲਕੁਲ ਥੋੜੇ ਜਿਹੇ ਹੀ ਚਾਹੀਦੇ ਹੁੰਦੇ ਆ ਜੀ ਚਾਵਲ, ਬਹੁਤ ਜ਼ਿਆਦਾ ਨਹੀਂ। ਤੁਹਾਨੂੰ ਪਤਾ ਹੀ ਹੈ ਕਿ ਇਹਨੇ ਰਿੱਝ ਰਿੱਝ ਕੇ ਤੇ ਗਾੜੀ ਹੋ ਜਾਣਾ ਆ, ਇਸ ਲਈ ਜਿਹੜੇ ਚਾਵਲ ਆ ਬਹੁਤ ਥੋੜੇ ਪਾਈਦੇ ਆ। ਠੀਕ ਹੈ, ਗਰਮੀ ਬਹੁਤ ਜ਼ਿਆਦਾ ਹੈ ਤੇ ਮਨ ਕਰਦਾ ਪਿਆ ਖੀਰ ਬਣਾਉਣ ਵਾਸਤੇ, ਚਲੋ ਬਣਾਉਂਦੇ ਆ। ਮੈਂ ਕਿਤੇ ਖੀਰ ਖਾਧੀ ਹੋਈ ਸੀਗੀ ਤੇ ਉਹ ਮੈਨੂੰ ਜ਼ਿਆਦਾ ਟੇਸਟ ਲੱਗੀ, ਮੈਂ ਕਿਹਾ ਕਿਉਂ ਨਾ ਅਸੀਂ ਵੀ ਉੱਦਾਂ ਦੀ ਬਣਾ ਕੇ ਦੇਖਦੇ ਹਾਂ। ਤੇ ਦੇਖਦੇ ਹਾਂ ਬਣਾ ਕੇ ਭਲਾ ਕਿ ਉਵੇਂ ਦੀ ਬਣਦੀ ਹੈ ਕਿ ਨਹੀਂ। ਤੇ ਇਹਨੂੰ ਟਾਈਮ ਵੀ ਲੱਗਦਾ, ਤੁਹਾਨੂੰ ਪਤਾ ਹੈ ਕਾਫੀ ਟਾਈਮ ਲੱਗੇਗਾ ਫੇਰ ਇਹਨੇ ਬਣਨਾ। ਖੀਰ ਦੇਖੋ ਜੀ ਸਾਡੀ ਹੌਲੀ ਹੌਲੀ ਬਣਦੀ ਪਈ ਹੈ ਤੇ ਸੰਘਣੀ ਵੀ ਹੁਣ ਹੋਈ ਜਾ ਰਹੀ ਹੈ। ਬਸ ਥੋੜਾ ਜਿਹਾ ਟਾਈਮ ਹੋਰ ਲੱਗਣਾ ਇਹਨੂੰ। ਤੇ ਹੁਣ ਮੈਂ ਇਹਦੇ 'ਚ ਪਾ ਰਹੀ ਹਾਂ ਚੀਨੀ। ਚੀਨੀ ਵੈਸੇ ਇਹਦੇ ਵਿੱਚ ਜ਼ਿਆਦਾ ਹੀ ਟੇਸਟ ਲੱਗਦੀ ਹੈ, ਡਾਰਕ ਚੀਨੀ ਹੋਵੇ ਤੇ ਫਿਰ ਖੀਰ ਜਿਹੜੀ ਬਹੁਤ ਵਧੀਆ ਲੱਗਦੀ ਹੈ। ਅਜੇ ਮੈਂ ਹੋਰ ਕੁਛ ਨਹੀਂ ਪਾਇਆ, ਸਿਰਫ ਮੈਂ ਚੀਨੀ ਪਾ ਕੇ ਹੀ ਇਹਨੂੰ ਚੰਗੀ ਤਰ੍ਹਾਂ ਰਿੰਨਦੀ ਪਈ ਹਾਂ। ਤੇ ਹੁਣ ਅਸੀਂ ਇਹਨੂੰ ਦੁਬਾਰਾ ਤੋਂ ਇਦਾਂ ਹੀ ਰਿੰਨਾਂਗੇ ਜੀ। ਹੌਲੀ ਹੌਲੀ ਰਿੱਝਦੀ ਹੁੰਦੀ ਹੈ, ਤਾਂ ਹੀ ਜਾ ਕੇ ਇਹਨੇ ਗਾੜੀ ਬਣਨਾ ਹੈ। ਖੀਰ ਸਾਡੀ ਦੇਖੋ ਜੀ ਬਣ ਗਈ ਹੋਈ ਹੈ ਕਾਫੀ। ਹੁਣ ਅਸੀਂ ਇਹਦੇ 'ਚ ਪਾ ਰਹੇ ਹਾਂ ਹਲਕੀ ਜਿਹੀ ਖਸਖਸ। ਇਹ ਮੈਨੂੰ ਖੀਰ ਦੇ ਵਿੱਚ ਬਹੁਤ ਜ਼ਿਆਦਾ ਟੇਸਟ ਲੱਗਦੀ ਆ। ਇਹਨੂੰ ਅਸੀਂ ਚੰਗੀ ਤਰ੍ਹਾਂ ਇਦਾਂ ਮਿਕਸ ਕਰ ਲਾਂਗੇ। ਹੁਣ ਮੈਂ ਇਹਦੇ ਵਿੱਚ ਪਾ ਰਹੀ ਹਾਂ ਖਾਸੀ ਚੀਜ਼ ਜਿਹੜੀ ਕਿ ਮੈਨੂੰ ਬਹੁਤ ਟੇਸਟੀ ਲੱਗਦੀ ਹੈ ਖੀਰ ਦੇ ਵਿੱਚ। ਤੇ ਮੈਂ ਥੋੜਾ ਜਿਹਾ ਦੁੱਧ ਲੈ ਕੇ ਉਹਦੇ ਵਿੱਚ ਮੈਂ ਇੱਕ ਚਮਚਾ ਪੂਰਾ ਕਸਟਰਡ ਦਾ ਜਿਹੜਾ ਘੋਲ ਕੇ ਤੇ ਹੁਣ ਮੈਂ ਖੀਰ ਦੇ ਵਿੱਚ ਪਾ ਦੇਣ ਲੱਗੀ ਹਾਂ ਜੀ।
ਇਹਦੇ ਨਾਲ ਖੀਰ ਦਾ ਟੇਸਟ ਵੀ ਹੋਰ ਹੋ ਜਾਂਦਾ ਹੈ ਤੇ ਮਤਲਬ ਅਲੱਗ ਜਿਹੀ ਚੀਜ਼ ਬਣਦੀ ਹੈ। ਬਹੁਤ ਹੀ ਵਧੀਆ ਚੀਜ਼ ਬਣ ਕੇ ਤਿਆਰ ਹੋਊਗੀ ਜੀ। ਮੈਂ ਇਦਾਂ ਖਾਧੀ ਸੀ ਹਵੇਲੀ ਦੇ ਵਿੱਚ ਖੀਰ ਤੇ ਮੈਨੂੰ ਬਹੁਤ ਜ਼ਿਆਦਾ ਟੇਸਟੀ ਲੱਗੀ ਉੱਥੇ, ਤੇ ਮੈਂ ਕਿਹਾ ਮੈਂ ਵੀ ਆਪਣੇ ਘਰ ਜਾ ਕੇ ਐਵੇਂ ਹੀ ਬਣਾ ਕੇ ਦੇਖਣੀ ਆ ਤੇ ਨਾਲੇ ਅਸੀਂ ਖਾਣੀ ਆ। ਤੇ ਬਸ ਮੈਂ ਸਲੋ ਫਲੇਮ ਤੇ ਰੱਖਿਆ ਹੋਇਆ ਹੁਣ ਇਹਨੂੰ, ਤੇ ਦੇਖੋ ਹਾਰਡ ਹੋ ਜਾਣੀ ਹੈ ਹਲਕੀ ਜਿਹੀ ਹੋਰ, ਤੇ ਬਹੁਤ ਹੀ ਜ਼ਿਆਦਾ ਟੇਸਟੀ ਲੱਗਦੀ ਆ, ਫਲੇਵਰ ਵੀ ਚੇਂਜ ਹੋ ਜਾਂਦਾ ਇਹਦੇ ਨਾਲ। ਤੇ ਮੈਂ ਥੋੜ੍ਹੀ ਜਿਹੀ ਖਸਖਸ ਪਾਤੀ ਹੋਈ ਸੀ। ਹੁਣ ਅਸੀਂ ਇਹਨੂੰ ਗਾਰਨਿਸ਼ ਕਰਨ ਵਾਸਤੇ ਲੰਬੇ ਸਾਈਜ਼ ਦੇ ਵਿੱਚ ਕੱਟੇ ਹੋਏ ਬਦਾਮ ਜਿਹੜੇ ਉਹ ਪਾ ਰਹੇ ਆ। ਤੁਸੀਂ ਕੋਈ ਵੀ ਡਰਾਈ ਫਰੂਟ ਪਾ ਸਕਦੇ ਆ, ਜੋ ਵੀ ਤੁਹਾਨੂੰ ਪਸੰਦ ਆ। ਮੈਂ ਕਾਜੂ, ਸੌਗੀ ਇਹ ਸਭ ਨਹੀਂ ਪਾਇਆ। ਦੇਖੋ ਜੀ, ਸੇਮ ਹੀ ਇਦਾਂ ਬਣਾ ਕੇ ਸਰਵ ਕਰਦੇ ਆ ਸਾਨੂੰ ਹਵੇਲੀ ਦੇ ਵਿੱਚ ਖੀਰ, ਤੇ ਅਸੀਂ ਘਰ ਉਵੇਂ ਦੀ ਹੀ ਬਣਾ ਕੇ ਅੱਜ ਖਾਣ ਲੱਗੇ ਆ। ਤੁਸੀਂ ਵੀ ਜ਼ਰੂਰ ਟਰਾਈ ਕਰਕੇ ਦੇਖਣਾ ਆ ਵੀ ਕਿੱਦਾਂ ਦੀ ਬਣੀ ਆ, ਕਿਵੇਂ ਬਣਦੀ ਆ, ਤੇ ਬਹੁਤ ਜ਼ਿਆਦਾ ਸਵਾਦ ਬਣਦੀ ਹੈ ਜੀ। ਤੁਸੀਂ ਵੀ ਸਰਵ ਵੀ ਕਰ ਸਕਦੇ ਆ, ਖੁਦ ਵੀ ਖਾਓ, ਬੱਚਿਆਂ ਨੂੰ ਵੀ ਖਵਾਓ। ਹਾਂਜੀ, ਅਸੀਂ ਇਹਨੂੰ ਹੁਣ ਫਰਿੱਜ ਦੇ ਵਿੱਚ ਰੱਖਾਂਗੇ ਤੇ ਠੰਡੀ ਕਰਕੇ ਸਾਰੇ ਜਣੇ ਖਾਵਾਂਗੇ। ਤੇ ਉੱਥੇ ਵੀ ਸਾਨੂੰ ਹਵੇਲੀ ਵਿੱਚ ਵੀ ਠੰਡੀ ਖੀਰ ਮਿਲੀ ਸੀ ਤੇ ਬਹੁਤ ਜ਼ਿਆਦਾ ਟੇਸਟ ਲੱਗੀ ਸੀ। ਇਸ ਲਈ ਹੁਣ ਅਸੀਂ ਇਹਨੂੰ ਫਰਿੱਜ ਵਿੱਚ ਰੱਖ ਕੇ ਫੇਰ ਖਾਵਾਂਗੇ। ਤੇ ਤੁਹਾਨੂੰ ਮੇਰੀ ਰੈਸਿਪੀ ਕਿਵੇਂ ਦੀ ਲੱਗੀ, ਟਰਾਈ ਜ਼ਰੂਰ ਕਰਨਾ। ਮਿਲਾਂਗੇ ਨੈਕਸਟ ਵਲੌਗ ਨਾਲ। Thank you.